ਭੈਣਾਂ ਨੂੰ, ਕਿਵੇਂ ਹੋ ਜੀ? ਠੀਕ ਠਾਕ ਹੋ? ਅਸੀਂ gill designer boutique ਦੁੱਗਾ ਤੋਂ। ਉਮੀਦ ਕਰਦੇ ਹਾਂ ਵੀ ਸਾਰੇ ਠੀਕ ਹੋਵੋਗੇ। ਮਾਫੀ ਚਾਹੁੰਦੇ ਹਾਂ ਜੀ, ਕਾਫੀ ਲੰਮੇ ਸਮੇਂ ਤੋਂ ਵੀਡੀਓ ਨਹੀਂ ਪਾ ਸਕੇ। ਵਰਕਲੋਡ ਜ਼ਿਆਦਾ ਹੋਣ ਕਰਕੇ, ਤਾਂ ਕਰਕੇ ਵੀਡੀਓ ਵਾਲੇ ਪਾਸੇ ਧਿਆਨ ਹੀ ਨਹੀਂ ਦਿੱਤਾ ਗਿਆ। ਆਰਡਰ ਜ਼ਿਆਦਾ ਸੀ, ਉਹੀ ਬਹੁਤ ਮੁਸ਼ਕਲ ਨਾਲ ਪੂਰੇ ਹੋ ਰਹੇ ਨੇ ਜੀ। ਤੁਹਾਡਾ ਪਿਆਰ ਹੀ ਇੰਨਾ ਮਿਲ ਰਿਹਾ ਏ, ਰਿਸਪੌਂਸ ਬਹੁਤ ਵਧੀਆ ਮਿਲ ਰਿਹਾ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਪਸ਼ਮੀਨੇ ਵਿੱਚ ਬਹੁਤ ਹੀ ਘੱਟ ਰੇਂਜ ਦੇ ਉੱਤੇ ਬਹੁਤ ਹੀ ਪਿਆਰੇ ਜਿਹੇ ਸੂਟ। ਏਕੇ ਟੈਕਸ ਦਾ ਪਸ਼ਮੀਨਾ ਰਹੂਗਾ, ਵਧੀਆ ਕੁਆਲਿਟੀ ਦਾ, ਬਕਾਇਦਾ ਮੋਹਰ ਲੱਗੀ ਹੋਊਗੀ। ਕੁਮਕੁਮ ਏਕੇ ਟੈਕਸ ਪਸ਼ਮੀਨਾ। ਇਹ ਗਾਜਰੀ, ਡਾਰਕ ਗਾਜਰੀ ਕਲਰ ਦਾ ਸੂਟ ਹੈ ਜੀ। ਬਹੁਤ ਹੀ ਪਿਆਰਾ ਵਰਕ ਹੋਇਆ ਇਹ ਦੇਖੋ। ਇੱਕੀ ਇੰਚ ਘੇਰਾ ਏ, ਬਟ ਇਹਦੀ ਘੇਰੇ ਦੀ ਕੋਈ ਪ੍ਰੋਬਲਮ ਨਹੀਂ, ਆਪਾਂ ਇਹਨੂੰ ਵਧਾ ਵੀ ਸਕਦੇ ਹਾਂ। ਦੇਖੋ ਜੀ, ਇਸ ਤੇ ਜੇਕਰ ਆਪਾਂ ਲੈਸ ਦੀ ਫਿਨਿਸ਼ਿੰਗ ਦੇਣੀ ਆ ਤਾਂ ਘੇਰਾ ਇਹਦਾ ਵੱਧ ਵੀ ਸਕਦਾ ਏ। ਫਰੋਜ਼ੀ ਲਾਈਟ ਡਾਰਕ ਕਲਰ ਦਾ ਕੰਬੀਨੇਸ਼ਨ ਆ, ਸਾਰੇ ਵਿੱਚ ਬੂਟੀ ਹੈ ਜੀ। ਘੇਰੇ ਤੇ ਬੜੀ ਪਿਆਰੇ ਫਲਾਵਰ ਬਣੇ ਹੋਏ ਨੇ, ਨਵਾਂ ਜਿਹਾ ਡਿਜ਼ਾਈਨ ਆ ਤੇ ਇਹਦਾ ਬਾਟਮ ਵੀ ਵਰਕ ਹੋਇਆ। ਦੇਖੋ, ਸਫਾਈ ਚੈੱਕ ਕਰੋ ਵਰਕ ਦੀ, ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ। ਇਹ ਬਾਟਮ ਵਰਕ ਆ, ਸੇਮ ਵਰਕ ਇਸ ਦੇ ਬਾਜ਼ੂ ਦੇ ਉੱਤੇ ਹੋਇਆ ਹੋਇਆ। ਲਓ ਜੀ, ਬਾਜ਼ੂ ਦਾ ਵਰਕ ਚੈੱਕ ਕਰੋ। ਕਲਰ ਕੰਬੀਨੇਸ਼ਨ ਬਹੁਤ ਹੀ ਡਾਰਕ ਗਾਜਰੀ ਕਲਰ ਦੇ ਉੱਤੇ ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਆ। ਇਹ ਜਿਹੜੇ ਸੂਟ ਹੈ ਜੀ, ਤੁਹਾਨੂੰ ਇਹਦਾ ਪ੍ਰਾਈਸ ਕਨਫਰਮ ਕਰ ਸਕਦੇ ਹੋ ਸਾਨੂੰ ਮੈਸੇਜ ਕਰਕੇ। ਜਿਹੜਾ ਸੂਟ ਪਸੰਦ ਆਉਂਦਾ ਏ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਭੇਜਦੇ ਜਾਓ, ਤੁਹਾਨੂੰ ਪ੍ਰਾਈਸ ਦੱਸ ਦਾਂਗੇ। ਵੈਸੇ ਇੱਕ ਆਈਡੀਆ ਦਿੰਨੇ ਆ ਕਿ ਇਹਨਾਂ ਦਾ ਜਿਹੜਾ ਪ੍ਰਾਈਸ ਆ ਉਹ ਬਾਰਾਂ ਸੌ ਤੋਂ ਲੈ ਕੇ ਪੰਦਰਾਂ ਸੌ ਦੇ ਵਿੱਚ ਵਿੱਚ ਰਹੂਗਾ ਵਿਦਆਊਟ ਦੁਪੱਟਾ। ਦੁਪੱਟਾ ਜਿਹੜਾ ਤੁਸੀਂ ਕਹੋਗੇ ਤੁਹਾਨੂੰ ਅਸੀਂ ਰੈਡੀ ਕਰਵਾ ਕੇ ਦੇ ਦਾਂਗੇ ਜੀ ਨਾਲ। ਇਸ ਦੇ ਵਿੱਚ ਇੱਕ ਸੇਮ ਇਹ ਵਾਲਾ ਸੇਮ ਵਰਕ ਇਸ ਕਲਰ ਤੇ ਹੋਇਆ ਜੀ। ਨਵਾਂ ਜਿਹਾ ਸ਼ੇਡ ਆ, ਡੀਜ਼ਲ ਕਲਰ, ਇਹਦੇ ਉੱਤੇ ਡਾਰਕ ਤੇ ਲਾਈਟ ਪਿੰਕ ਦਾ ਕੰਬੀਨੇਸ਼ਨ ਆ, ਬਹੁਤ ਹੀ ਪਿਆਰਾ ਸੇਮ ਜਿਹਾ ਵਰਕ ਹੈ ਜੀ, ਸੇਮ ਇਹਦੇ ਵਾਂਗ ਹੀ ਆ। ਹਾਂਜੀ, ਅਗਲਾ ਜਿਹੜਾ ਸੂਟ ਆ ਅਸੀਂ ਤੁਹਾਡੇ ਲਈ ਲੈ ਕੇ ਆਏ ਆ ਸੈਲਫ ਪਸ਼ਮੀਨੇ ਦੇ ਉੱਤੇ। ਬੁਰ ਦੀ ਪੂਰੀ ਗਰੰਟੀ ਹੈ ਜੀ, ਕੱਪੜੇ ਉੱਤੇ ਬੁਰ ਨਹੀਂ ਆਉਂਦਾ। ਸੈਲਫ ਵਿੱਚ ਪਸ਼ਮੀਨਾ ਹੈ, ਬਹੁਤ ਹੀ ਪਿਆਰਾ ਜਿਹਾ। ਜਿਨ੍ਹਾਂ ਕੋਲ ਸੂਟ ਗਏ ਨੇ ਦੁਬਾਰੇ ਰਿਪੀਟ ਚੱਲਦੇ ਨੇ ਸਾਡੇ ਕੋਲ। ਆਹ ਡਿਜ਼ਾਈਨ ਤਾਂ ਬਹੁਤ ਹੀ ਰਿਪੀਟ ਤੇ ਆ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆ। ਫਰੰਟ ਦੇ ਉੱਤੇ ਸਾਰੇ ਦੇ ਉੱਤੇ ਘੇਰੇ ਤੇ ਵਰਕ ਹੋਇਆ ਹੋਇਆ ਹੈ। ਇਹ ਵਾਲਾ ਵਰਕ ਇਸ ਦੇ ਬਾਜ਼ੂ ਦੇ ਉੱਤੇ ਹੋਇਆ। ਵਰਕ ਚੈੱਕ ਕਰੋ ਜੀ, ਬਹੁਤ ਹੀ ਵਧੀਆ ਜਿਹਾ ਵਰਕ ਆ।
ਹਾਂਜੀ, ਹੁਣ ਤੁਹਾਨੂੰ ਇਹਦੇ ਡਿਜ਼ਾਈਨ ਕਲਰ ਦਿਖਾਉਣੇ ਆ ਅਸੀਂ। ਇਹ ਸੇਮ ਡਿਜ਼ਾਈਨ ਦੇ ਵਿੱਚ ਰਸਟ ਕਲਰ ਆ, ਡਾਰਕ ਪਰਪਲ ਸ਼ੇਡ। ਲਓ ਜੀ, ਇਹ ਦੁਪੱਟਾ ਡਾਈ ਕਰਵਾਇਆ ਇਹਦੇ ਨਾਲ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਬਣਿਆ। ਇਹ ਤੁਸੀਂ ਹੋਰ ਵੀ ਜਿਹੜਾ ਤੁਹਾਨੂੰ ਕਲਰ ਪਸੰਦ ਆਉਂਦਾ, ਕਿਸੇ ਵੀ ਕਲਰ ਦੇ ਉੱਤੇ ਤੁਸੀਂ ਇਹ ਸੂਟ ਰੈਡੀ ਕਰਵਾ ਸਕਦੇ ਹੋ। ਅਗਲਾ ਜਿਹੜਾ ਸੂਟ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਸਿਲਕ ਪਸ਼ਮੀਨੇ ਦੇ ਉੱਤੇ ਆ। ਸਿਲਕ ਪਸ਼ਮੀਨੇ ਦਾ ਰੇਟ ਥੋੜਾ ਜਿਹਾ ਜ਼ਿਆਦਾ ਰਹੂ, ਜ਼ਿਆਦਾ ਜ਼ਿਆਦਾ ਨਹੀਂ ਹੈਗਾ, ਬਹੁਤਾ ਜ਼ਿਆਦਾ ਨਹੀਂ। ਤੁਸੀਂ ਕਨਫਰਮ ਕਰ ਸਕਦੇ ਹੋ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ। ਬਹੁਤ ਹੀ ਵਧੀਆ ਡਬਲ ਟੋਨ, ਇਹ ਵਧੀਆ ਸੁਪੀਰੀਅਰ ਕੁਆਲਿਟੀ ਦਾ ਸਿਲਕ ਪਸ਼ਮੀਨਾ ਹੈ ਜੀ। ਦੇਖੋ ਇਹਦਾ ਘੇਰਾ ਵਰਕ ਹੋਇਆ, ਵਰਕ ਦੀ ਸਫਾਈ ਚੈੱਕ ਕਰੋ। ਤੁਸੀਂ ਸਾਡੇ ਦਿੱਤੇ ਨੰਬਰਾਂ ਤੇ ਸਾਨੂੰ ਕਾਲ ਵੀ ਕਰ ਸਕਦੇ ਹੋ, ਕੋਈ ਫਰਾਡ ਵਾਲਾ ਕੰਮ ਨਹੀਂ ਹੈਗਾ, ਤੁਹਾਨੂੰ ਜੈਨੂਅਨ ਕੰਮ ਮਿਲੂਗਾ। ਦਿੱਤੇ ਐਡਰੈਸ ਦੇ ਉੱਤੇ ਪਾਰਸਲ ਜਾਣਗੇ ਜੀ। ਸੰਗਰੂਰ ਜ਼ਿਲ੍ਹੇ ਦੇ ਵਿੱਚ ਸਾਡਾ ਪਿੰਡ ਹੈ ਦੁੱਗਾ ਪਿੰਡ, ਬੁਟੀਕ ਹੈ ਜੀ। ਜੋ ਵਰਕ ਕਹੋਗੇ ਉਹ ਕਰਵਾ ਕੇ ਦੇਵਾਂਗੇ ਜਿਸ ਫੈਬਰਿਕ ਤੇ। ਇਹਨੂੰ ਤੁਸੀਂ ਸਿੰਪਲ, ਇਹ ਬਾਜ਼ੂ ਦਾ ਵਰਕ ਹੈ ਜੀ, ਇਸ ਨੂੰ ਤੁਸੀਂ ਏਕੇ ਟੈਕਸ ਪਸ਼ਮੀਨਾ ਜਾਂ ਰਾਮ ਟੈਕਸ ਪਸ਼ਮੀਨਾ ਕਿਸੇ ਤੇ ਵੀ ਕਰਵਾ ਸਕਦੇ ਹੋ। ਇਹ ਡਾਰਕ ਕਲਰ ਦੇ ਵਿੱਚ ਰੈਡੀ ਹੋਇਆ, ਡਾਰਕ ਰੈੱਡ ਮੈਰੂਨ ਜੀ ਟੋਨ ਹੈ ਇਹਦੀ। ਇਹ ਏਕੇ ਟੈਕਸ ਪਸ਼ਮੀਨਾ ਤੇ ਆ, ਸੇਮ ਵਰਕ ਹੈ ਜੀ। ਇਹ ਲਾਈਟ ਗ੍ਰੇ ਕਲਰ ਹੈ, ਇਹ ਸਿਲਕ ਪਸ਼ਮੀਨਾ ਦੇ ਉੱਤੇ ਹੈ ਜੀ, ਬਲੂ ਦੀ ਟੋਨ ਦੇ ਵਿੱਚ ਆ ਇਹ। ਵਰਕ ਦੀ ਸਫਾਈ, ਵਰਕ ਚੈੱਕ ਕਰੋ। ਇੱਕ dark purple shade, A K Tex pashmina, same work ਆ, ਸੇਮ ਕਿਸੇ ਵੀ ਕੱਪੜੇ ਦੇ ਉੱਤੇ ਤੁਸੀਂ ਰੈਡੀ ਕਰਵਾ ਸਕਦੇ ਹੋ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਇੰਨਾ ਹੀ ਹੈ ਜੀ, ਤੇ ਕੱਲ ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਡਿਜ਼ਾਈਨਾਂ ਦੇ ਨਾਲ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਹੈ, ਸਾਨੂੰ ਤੁਸੀਂ ਸਕਰੀਨਸ਼ਾਟ ਲੈ ਕੇ ਭੇਜੋ WhatsApp number ਦੇ ਉੱਤੇ ਤੇ ਆਪਣਾ ਤੁਸੀਂ ਆਰਡਰ ਡਨ ਕਰੋ ਜੀ, ਸੂਟ ਤੁਹਾਨੂੰ ਪਾਰਸਲ ਕਰ ਦਾਂਗੇ। ਸਾਡਾ WhatsApp number ਹੈ ਜੀ ਪਚਾਨਵੇਂ ਜ਼ੀਰੋ ਗਿਆਰਾਂ ਉਨੱਤੀ ਅੱਠ ਸੌ ਇੱਕ, ਅਠਾਨਵੇਂ ਸੱਤ ਚੁਰਾਸੀ ਅਠਾਰਾਂ ਸੱਤ ਸੌ ਅਠੱਤੀ ਜੀ। Thank you ਜੀ, ਬਹੁਤ ਬਹੁਤ ਧੰਨਵਾਦ।